ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਪਰਿੰਗੜੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰੀਕੇ ਪੱਤਣ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਪਰਿੰਗੜੀ ਆਉਂਦਾ, ਠੀਕ ਆ ਜੀ। ਤੇ ਵਾਇਆ ਪਰਿੰਗੜੀ ਇਹ ਬਿਲਕੁਲ ਸੜਕ ਜਿਹੜੀ ਅੱਗੇ ਪੱਟੀ ਨੂੰ ਜਾਂਦੀ ਆ। ਅੱਠ ਨੌ ਅੱਠ ਨੌ ਕਿਲੋਮੀਟਰ ਦੀ ਦੂਰੀ ਆ ਸਾਰੀ। ਹਰੀਕੇ ਪੱਤਣ ਤੋਂ ਕੋਈ ਵੀਰ ਆਪਣੇ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ, ਹਰੀਕੇ ਪੱਤਣ ਤੋਂ ਕੋਈ ਅੱਠ ਨੌ ਕਿਲੋਮੀਟਰ ਦੀ ਦੂਰੀ ਤੇ ਪਿੰਡ ਪਰਿੰਗੜੀ ਆ। ਬੱਠੇ ਭੈਣੀ ਪਿੰਡ ਲਾਗੇ ਆ, ਪਨਗੋਟਾ ਪਿੰਡ ਬਿਲਕੁਲ ਨਜ਼ਦੀਕ। ਬਿੰਦੇ ਤੇ ਭਿੰਦੇ ਵੀਰ ਦੇ ਕੋਲ ਆਏ ਆ ਦੋਸਤੋ। ਇਸ ਘਰੋਂ ਪਹਿਲਾਂ ਵੀ ਆਪਾਂ ਰੂਟੀਨ ਦੇ ਵਿੱਚ ਵੀਡੀਓ ਪਾਈਆਂ ਨੇ, ਤਕਰੀਬਨ ਕੋਈ ਪੰਜਾਂ ਚੌਂ ਚੌਂ ਸੱਤਾਂ ਸੱਤਾਂ ਦਿਨਾਂ ਬਾਅਦ ਇੱਕ ਜਿਹੜੀ ਅਪਡੇਟ ਆ ਆਪਾਂ ਇਸ ਘਰੋਂ ਤੁਹਾਨੂੰ ਦਿੰਦੇ ਰਹੀਦਾ। ਬਾਕੀ ਪ੍ਰੋਪਰ ਡਿਟੇਲ ਵੀਰ ਬਿੰਦੇ ਤੋਂ ਲੈ ਲਾਂਗੇ। ਅੱਜ ਤਰੀਕ ਪੰਦਰਾਂ ਮਾਰਚ, ਤੁਸੀਂ ਨੋਟ ਕਰ ਲਓ। ਸਮਾਂ ਕੋਈ ਮਾਰਨਿੰਗ ਸਾਢੇ ਕੁ ਦਸ ਵੱਜਣ ਡਏ ਆ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ ਆਪਾਂ, ਠੀਕ ਆ ਜੀ। ਇੱਕ ਵੱਛੀ ਸੂਈ ਆ ਤੇ ਦੋ ਗੱਭਣ। ਇੱਧਰ ਜਿਹੜੀ ਆਪਾਂ ਤੁਹਾਨੂੰ ਇੱਕ ਵਿਖਾਵਾਂਗੇ, ਬੜੀ ਸੋਹਣੀ ਵੱਛੀ ਆ, ਰੇਟ ਵੀ ਬੜਾ ਜਾਇਜ਼ ਰਹੂਗਾ, ਮਿਲ ਵੀ ਭਾਅ ਪੜਤੇ ਜੀ ਜਾਊਗੀ, ਠੀਕ ਹੈ ਜੀ। ਤੇ ਦੋ ਵਹਿੜਾਂ ਜਿਹੜੀਆਂ ਗੱਭਣ ਆ, ਇੱਕ ਤਕਰੀਬਨ ਹਜੇ ਥੋੜੇ ਕੁ ਦਿਨ ਕੱਢਦੀ ਆ, ਤੇ ਆਹ ਜਿਹੜੀ ਵਹਿੜ ਵੀ ਤਕਰੀਬਨ ਕੋਈ ਦਸਾਂ ਬਾਰਾਂ ਦਸਾਂ ਬਾਰਾਂ ਦਿਨਾਂ ਦਾ ਹਜੇ ਸਮਾਂ ਲੈਂਦੀ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਬਿੰਦੇ, ਸਤਿ ਸ੍ਰੀ ਅਕਾਲ।
ਵੀਰ ਸਤਿ ਸ੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਚੈਨਲ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਬਿੰਦੇ ਭਾਜੀ ਠੀਕ ਠਾਕ ਹੋ?
ਹਾਂ ਵਧੀਆ ਵੀਰ ਜੀ, ਚੜ੍ਹਦੀ ਕਲਾ, ਕਿਰਪਾ ਬਾਪੂ ਦੀ।
ਆ ਸ਼ੁਕਰ ਹੈ ਮਾਲਕ ਦਾ ਜੀ।
ਹਾਂਜੀ ਵਧੀਆ, ਕਿਰਪਾ ਬਾਪੂ ਦੀ।
ਹੋਰ ਬਿੰਦੇ ਵੀਰ ਗੱਲਬਾਤ ਕੋਈ ਆ? ਤੇ ਫਿਰ ਮੈਨੂੰ ਲੱਗਦਾ ਵਕਫਾ ਥੋੜਾ ਜਿਹਾ ਪਏਗਾ, ਕੋਈ ਦਸ ਬਾਰਾਂ ਦਿਨ ਹੀ ਲੰਘ ਗਿਆ ਜੀ।
ਹਾਂਜੀ ਵੀਰ ਜੀ, ਮਾਲ ਘੱਟ ਮਿਲਦਾ, ਜਦੋਂ ਚ ਦੋ ਚਾਰ ਮਾਲ ਮਿਲਦਾ, ਇੱਕ ਵਿਕ ਜਾਂਦਾ, ਮੁੜ ਕੇ ਦੋ ਡੰਗਰਾਂ ਵੀਡੀਓ ਪਾਈ ਦੀ ਨਹੀਂ, ਆਖੇ ਇੱਕ ਦੋ ਚਾਰ ਡੰਗਰ ਤੋਂ ਫਿਰ ਵੀਡੀਓ ਬਣਦੀ ਵਧੀਆ, ਇੱਕ ਦੋ ਡੰਗਰਾਂ ਵੀਡੀਓ ਨਹੀਂ ਬਣਦੀ ਵੀਰ ਜੀ, ਮਾਲ ਵਿਕ ਜਾਂਦਾ ਵੀਰ ਜੀ।
ਹਾਂ ਬਸ ਬਸ ਬਸ,
ਫਿਰ ਫਿਰ ਆਖੇ ਚਾਰ ਇਕੱਠੀਆਂ, ਅੱਜ ਅੱਜ ਵੀ ਵਿਕ ਚੱਲੀ ਸੀ ਵੱਛੀ, ਫਿਰ ਮੈਂ ਤਿੰਨਾਂ ਦੀ ਪਾਈਏ, ਦੋ ਦੀ ਵੀਡੀਓ ਕੀ ਪਾਈਏ।
ਬਿਲਕੁਲ ਜੀ ਬਿਲਕੁਲ। ਹਾਂ ਆ ਬਾਕੀ ਮਾਲ ਤੁਹਾਡੇ ਕੋਲ ਇਹਨਾਂ ਵੀ ਜਾਇਜ਼ ਹੁੰਦਾ ਵੀ ਭੈਣ ਭਰਾ ਚਲੋ ਆਇਆ ਗਿਆ ਰਹਿੰਦਾ ਵੀ ਯਾਰ ਰਾਇਤ ਜਾਇਜ਼, ਬਿਲਕੁਲ ਜਾਇਜ਼ ਰੇਟ ਆ।
ਹਾਂਜੀ ਬਿਲਕੁਲ ਜਾਇਜ਼, ਟੋਟਾਂ ਦਾ ਵਾ, ਟੋਕੜਾਂ ਨੇ ਮੋਲੀ ਪਾ ਦੇ ਵੀਰ ਜੀ।
ਆ ਤੋਕੜਾਂ ਦੇ ਮੁੱਲ ਆ, ਵਹਿੜਾ ਸੱਜਰ ਮਿਲ ਜਾਂਦੀਆਂ, ਚਲੋ ਮੁੱਲ ਤੋਕੜਾਂ ਦੇ ਆ, ਇਹ ਤਾਂ ਗੱਲ ਹੈਗੀ ਆ।
ਹਾਂਜੀ ਖੱਜਲ ਮਿਲ ਜਾਂਦੀਆਂ। ਹਾਂਜੀ ਵੀਰ ਜੀ।
ਤੇ ਮੈਨੂੰ ਲੱਗਦਾ ਫਿਰ ਅੱਗੇ ਫਿਰ ਕੋਈ ਦਸ ਪੰਦਰਾਂ ਕੁ ਦਿਨ ਬਿਜੀ ਰਹਿ ਜਾਣਾ ਜਿੱਦਾਂ ਤੁਸੀਂ ਦੱਸ ਰਹੇ ਜੇ।
ਹਾਂਜੀ ਵੀਰ ਜੀ, ਹੁਣ ਹੁਣ ਵੀਰ ਜੀ ਹੁਣ ਆਪਣੇ ਚੱਲਣ ਦਾ ਮੇਲਾ ਬਾਬਾ ਰਘੁਨਾਥ ਸਿੰਘ ਜੀ ਦਾ, ਹੁਣ ਆਪਾਂ ਚੱਲਣਾ ਵੀਹ ਤੋਂ ਇੱਕੀ ਬਾਈ, ਤਿੰਨ ਦਿਨ ਚੱਲਣਾ ਮੇਲਾ ਪਿੰਡ ਗੁਰਦੁਆਰਾ ਸਾਹਿਬ, ਪਤਾ ਵਾ?
ਠੀਕ ਹੈ ਜੀ। ਆਪਣੇ ਪਿੰਡ ਹੀ ਗੁਰਦੁਆਰਾ ਸਾਹਿਬ, ਪਿੰਡ ਪਰਿੰਗੜੀ।
ਹਾਂਜੀ ਪਿੰਡ ਪਰਿੰਗੜੀ, ਸਾਰੇ ਇਲਾਕੇ ਨੂੰ ਪਤਾ ਆਪਣੇ ਅਲੱਗ-ਅਲੱਗ ਪਿੰਡ ਤੋਂ।
ਹਾਂ ਠੀਕ ਆ ਜੀ।
ਤੇ ਇਹ 'ਚ ਹੁਣ ਆਪਾਂ ਚੱਲਣਾ ਵੀਹ ਤੋਂ ਨਗਰ ਕੀਰਤਨ, ਇੱਕੀ ਬਾਈ ਨੂੰ ਦੋ ਦਿਨ ਮੇਲਾ ਚੱਲੂ ਵੱਡਾ।
ਆ ਠੀਕ ਆ ਜੀ।
ਤੇ ਬਾਈ ਤਰੀਕ ਨੂੰ ਹੋਊਗਾ ਮੈਚ ਖੀਰਾ ਵਾਲੇ ਬੁਲਟ ਵਾਲਾ ਤੇ ਪ੍ਰੀ ਲੱਧੂ ਵਾਲੀ ਟੀਮ ਆਊਗੀ, ਦੋ ਕਬੱਡੀਆਂ ਆਉਣਗੀਆਂ ਤੇ ਢਾਡੀ ਆਉਣਗੇ ਪਾਰਸ ਤੇ ਪਦਮ, ਦੋਵੇਂ ਦਿਨ ਇੱਕ ਆਉਣੀ ਇਕੱਠੇ ਪਦਣੀ।
ਆ ਤੇ ਦੋ ਟੀਮਾਂ ਕਬੱਡੀ ਦੀਆਂ ਆ ਰਹੀਆਂ ਨੇ। ਆ
ਇਹ ਬਾਈ ਮਾਰਚ ਨੂੰ ਹੋਊਗਾ, ਦੋਵਾਂ ਦੀਵਾਨ ਵੱਡੇ ਲੱਗਣਗੇ।
ਹੂੰ ਵੀ ਵੱਡੇ ਦੀਵਾਨ ਲੱਗਣਗੇ ਉਹ ਵੀ ਹਨਾ।
ਤੇ ਸ਼ਾਮ ਨੂੰ ਪ੍ਰੀਤ ਭਾਈ ਲੱਧੂ ਦੀ ਟੀਮ ਹੋਊਗੀ ਤੇ ਇੱਕ ਖੀਰਾ ਬੁਲਟ ਦੀ ਹੋਊਗੀ।
ਠੀਕ ਆ ਠੀਕ ਆ। ਲੈ ਇਹ ਵੀ ਫਿਰ ਪ੍ਰਬੰਧ ਪੂਰਾ ਮੈਨੇਜਮੈਂਟ ਜਿਹੜੀ ਆ ਫਿਰ ਤੁਹਾਡੇ ਕੋਲ ਹੀ ਆ ਹਨਾ।
ਹਾਂਜੀ ਇਹ ਦੋਵੇਂ। ਹਾਂਜੀ ਹਾਂਜੀ ਕਿਰਪਾ ਬਾਪੂ ਦੀ, ਮਾਰ ਸੱਚਾ ਪਾਤਸ਼ਾਹ ਦੀ, ਸਾਰੇ ਭੈਣ ਭਰਾਵਾਂ ਚੜ੍ਹ ਕੇ ਆਉਣ ਆਪਣੇ ਕੋਲੇ, ਦਰਸ਼ਨ ਦੇਣ ਸਾਰੇ।
ਆ ਚਲੋ ਇਸੇ ਤਰ੍ਹਾਂ ਹੀ ਆ। ਬਿਲਕੁਲ ਜੀ ਬਿਲਕੁਲ, ਲਓ ਬਿਲਕੁਲ। ਲਓ ਵੀ ਦੋਸਤੋ, ਬਿਲਕੁਲ ਮਾਝੇ ਦੀ ਧਰਤੀ ਤੇ ਪਿੰਡ ਪਰਿੰਗੜੀ ਵੱਡੇ ਜਿਹੜੇ ਮੇਲੇ ਹੋਣ ਜਾ ਰਹੇ ਆ, ਠੀਕ ਆ ਜੀ।
ਹਾਂਜੀ ਜੀ। ਹਾਂਜੀ
ਤੇ ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਆ।
ਉਹਨਾਂ ਤਰੀਕਾਂ ਦੇ ਵਿੱਚ ਇੱਥੇ ਮੇਰਾ ਭਰਾ ਜਰੂਰ ਆਪਣੀ ਸ਼ਮੂਲੀਅਤ ਕਰਿਓ, ਠੀਕ ਆ ਜੀ। ਵੱਧ ਤੋਂ ਵੱਧ ਸੰਗਤਾਂ ਜਿਹੜੀਆਂ ਪਹੁੰਚਣ ਤੇ ਲਾਹਾ ਖੱਟਣ, ਠੀਕ ਆ ਜੀ, ਮੱਥੇ ਟੇਕਣ ਤੇ ਬਿਲਕੁਲ ਆਓ ਜਰੂਰ ਇੱਥੇ ਕਰੋ ਵਿਜ਼ਿਟ। ਤੇ ਅੱਜ ਜਿਹੜੇ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਆ ਤਿੰਨ ਨਾ ਤਿੰਨ ਪਸ਼ੂ ਆ, ਠੀਕ ਆ ਜੀ। ਤੇ ਸ਼ੁਰੂਆਤ ਬਿੰਦੇ ਵੀਰ ਕਿਹੜੇ ਪਾਸਿਓਂ ਕਰਦੇ ਜੇ?
ਵੀਰ ਜੀ ਛੋਟੇ ਤੋਂ ਛੋਟੇ ਤੋਂ ਕਰ ਦਈਏ ਪੇਜ ਤੋਂ।
ਲੈ ਵੀ ਬਿਲਕੁਲ ਛੋਟੇ ਛੋਟੇ ਨਗ ਨੇ ਤੇ ਛੋਟੇ ਰੇਟ ਆ, ਹਨਾ ਜੀ।
ਹਾਂਜੀ ਹਾਂਜੀ, ਮੈਂ ਵੀਰ ਜੀ ਮੇਲਾ ਵੇਖਣਾ ਹੁਣ ਜਾਣ ਦੀ ਅੱਜ ਪਾ ਦਈਏ, ਫਿਰ ਦਸ ਦਿਨਾਂ ਨੂੰ ਸਾਹ ਲੈਣਾ ਪੈਣਾ, ਫਿਰ ਫਿਰ ਚੌਵੀ ਪੰਜੀ ਤਰੀਕ ਤੋਂ ਸ਼ੁਰੂ ਕਰਾਂਗੇ ਫਿਰ ਕੰਮ।
ਹਾਂ ਆ ਬਿਲਕੁਲ ਆ ਆ ਪੱਚੀ ਮਾਰਚ ਤੋਂ ਫਿਰ ਕੰਮ ਗੱਲਬਾਤ ਸ਼ੁਰੂ ਹੋਊਗੀ।
ਹਾਂਜੀ, ਅੱਜ ਵੀਰ ਜੀ ਆਪਾਂ ਦੇ ਤੋਹਫੇ ਦੇਣੇ ਆ, ਸਾਰਿਆਂ ਨੂੰ ਵੰਡ ਦੇਣੇ ਆ ਅੱਜ, ਚੱਲਣ ਦੀ ਅੱਜ।
ਠੀਕ ਹੈ ਜੀ। ਆ ਵੀਰ ਬਿੰਦੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂੰਦੀ ਆ?
ਵੀਰ ਜੀ ਪਹਿਲਾ ਸੂਆ ਸੂਣਾ ਵੀਰ ਜੀ ਨੇ।
ਪਹਿਲਣ ਬੱਚੀ ਥੱਲਿਓਂ ਬੜੀ ਸਾਫ਼ ਆ, ਆ ਦਿਖਾਈਏ, ਆ ਵੇਖੋ ਵੱਛੀ ਦੋਸਤੋ ਥੱਲਿਓਂ ਬੜੀ ਸਾਫ਼ ਆ, ਧੀਰੀ ਧੂਰੀ ਬਹੁਤ ਆ।
ਹਾਂਜੀ ਪਹਿਲਾਂ ਨੇ, ਹਾਂ ਸਾਫ ਸੁਥਰੀ ਵੀਰ ਜੀ ਆ। ਹਾਂਜੀ ਠੰਡੀ ਧੀਰੀ ਬੜੀ ਹੈ ਵੀਰ ਜੀ। ਹਾਂਜੀ ਚਾਰ।
ਥਣ ਵੇਖੋ ਕਰਮ ਵਾਲੀ ਨੂੰ, ਬਿਲਕੁਲ ਪਤਲੇ ਪੂਨੀਆਂ ਵਰਗੇ ਥਣ ਨੇ।
ਹਾਂਜੀ
ਬਾਕੀ ਚੱਡੇ ਚੁੱਡੇ ਦੀ ਲੇਪਟੀ ਲੂਪਟੀ ਬਹੁਤ ਜ਼ਿਆਦਾ ਸਾਫ਼। ਇੱਧਰ ਤੁਹਾਨੂੰ ਵਿਖਾ ਦਿੰਨੇ ਆ, ਸਿੰਗ ਸੁੰਗ ਬੇਸ਼ੱਕ ਹੈਗਾ ਪਰ ਆਂਦੀ ਕੁਛ ਨਹੀਂ ਕਰਮ ਵਾਲੀ ਹੈ, ਠੰਡੀ ਧੀਰੀ ਆ, ਸੀਲ ਸਲਾਗਾ ਕਰਮ ਵਾਲੀ, ਠੀਕ ਆ ਜੀ।
ਨਹੀਂ ਬਿਲਕੁਲ ਠੰਡੀ ਬੜੀ ਵੀਰ ਜੀ। ਹਾਂਜੀ
ਤੇ ਕ੍ਰੋਸ ਅੰਗ ਦੇ ਵਿੱਚ ਆ, ਬਿਲਕੁਲ ਛੋਟੇ ਜਾਇਜ਼ ਰੇਟ ਦੇ ਵਿੱਚ ਆ ਤੇ ਵੈੜ ਵੀ ਛੋਟੀ ਆ, ਉੱਪਰੋਂ ਥੋੜਾ ਵੇਖ ਸਕਦੇ ਹੋ ਤੁਸੀਂ, ਠੀਕ ਆ ਜੀ। ਪਿੰਡੇ ਪੁੰਡੇ ਦੀ ਜੇਕਰ ਆਪਾਂ ਕਹੀਏ ਵੀ ਨਰਮਾ ਥੋੜੀ ਜੀ ਤੇ ਪਰ ਰੇਟ ਵਾਲੇ ਪਾਸਿਓਂ ਵੀ ਕੋਈ ਗਰਮ ਨਹੀਂ ਹੁੰਦੀਗੀ, ਰੇਟ ਵਾਲੇ ਪਾਸਿਓਂ ਬੜੀ ਨਰਮ ਰਹੂਗੀ।
ਵੀ ਤੋਕੜਾਂ ਦਾ ਰੇਟ ਕਰ ਦਨੇ ਆਪਾਂ। ਹਾਂਜੀ
ਤੇ ਹੈ ਵੀਰ ਤਿੱਪਣ ਤੁੱਪਣ ਐਨ ਵਧੀਆ ਬਰੀ ਆਪਣੇ ਕੋਲ।
ਵੀਰ ਜੀ ਇੱਕ ਨੰਬਰ ਸਾਰਾ ਕੁਛ ਵੀਰ ਜੀ, ਪਹਿਲਣ ਵੱਛੀ ਹੈ ਵੀਰ ਜੀ।
ਠੀਕ ਆ, ਠੀਕ ਆ ਜੀ।
ਹਾਂਜੀ
ਚਲੋ ਬਾਕੀ ਕੋਈ ਸੱਜਣ ਆਉਂਦਾ ਆਪਾਂ ਤਾਂ ਹਮੇਸ਼ਾ ਕਹਿੰਦੇ ਆ ਵੀ ਇੱਥੇ ਤਸੱਲੀ ਕਰ ਹੀ ਲੈਣੀ ਆ।
ਇਹ ਵੀਰ ਜੀ ਮੈਂ ਨਾ ਇੱਥੇ ਚੈੱਕ ਕਰ ਪਾਸ ਕਰਕੇ ਫਿਰ ਲੈ ਕੇ ਜਾ ਕਰੋ ਮਾਲ ਡੰਗਰ ਵੀਰ ਜੀ ਆਪ, ਦੋ ਦਿਨ ਚਿੱਪ ਕੇ ਲੈ ਕੇ ਜਾਓ ਆਪਦਾ, ਇਹ ਚੱਕਰ ਹੋ ਜਾਂਦਾ।
ਹਾਂ ਵੀ ਕਿਤੋਂ ਵੀ ਖਰੀਦੋ। ਹਾਂ ਬਿਲਕੁਲ। ਲਓ ਵੀ ਭਰਾਵੋ, ਆਹ ਫੇਸ ਇਹਦੀ ਕੁਆਲਿਟੀ ਆ, ਮੂੰਹ ਮੱਥਾ ਕਰ ਲਓ ਚੈੱਕ, ਠੀਕ ਆ ਜੀ। ਤੇ ਇਧਰੋਂ ਤੁਹਾਨੂੰ ਆਪਾਂ ਵਿਖਾ ਦਈਏ, ਆਹ ਕਰੋ ਚੈੱਕ। ਸੋ ਚਾਰੇ ਥਣ ਨੇ, ਕੋਈ ਪੰਜਵੀਂ ਫੋੜ ਛਾਂਗ ਨਹੀਂ ਗੀ, ਠੀਕ ਆ ਜੀ। ਚਾਰੇ ਥਣ ਵੱਛੀ ਦੇ ਲਿਆਓ ਬਿੰਦੇ ਵੀਰ, ਕੱਢ ਬਾਰਾਂ ਬਾਰਾਂ ਦਿਖਾਈਏ ਇੱਧਰ ਕੱਢ ਕੇ ਤੋੜ ਕੇ। ਸੋ ਵੱਛੀ ਪਿਆਰੀ ਆ, ਠੀਕ ਆ ਜੀ, ਕਿਉਂਕਿ ਹਰੇਕ ਭੈਣ ਭਰਾ ਸੋਚਦਾ ਵੀ ਕੋਈ ਨਾਰਮਲ ਜਿਹਾ ਪਸ਼ੂ ਲੈ ਲਈਏ, ਥੋੜੇ ਪੈਸੇ ਖਰਚ ਕਰਨੇ ਪੈਣ ਤੇ ਤੁਹਾਡੇ ਬਿਲਕੁਲ ਮਤਲਬ ਦੀ ਸ਼ੈ ਆ। ਲਾਏ ਬਣਾਏ ਪਈ ਆ ਕਰਮਾਂ ਵਾਲੀ, ਹਜੇ ਦਿਨ ਬਿੰਦੇ ਵੀਰ ਕੱਢ ਜੂਗੀ ਪੰਜ ਚਾਰ, ਲਓ ਵੀ ਚਾਰ ਪੰਜ ਦਿਨ ਲੈ ਜੂਗੀ।
ਹਾਂ ਚਾਰ ਪੰਜ ਦਿਨ ਲੋਗੇ ਵੀਰ ਜੀ, ਸਾਂਭ ਲਓ ਵੀਰ ਜੀ, ਹੁਣ ਸਾਰੀਆਂ ਗਰਮੀਆਂ ਦੁੱਧ ਹੋਊਗੀ ਇਹ ਹੈਗੀ ਜਲਸੀ ਜਾ, ਇਹ ਚੱਕਰ ਆ ਜਾਂਦਾ।
ਆ ਹਾਂ ਲਓ ਜੀ, ਕ੍ਰੋਸ ਹੀ ਅੰਗ ਆ ਗਿਆ, ਆਹ ਦੇਖੋ ਜੀ।
ਹਾਂ ਕਰੋ ਜਾ ਜਾਂਦਾ ਵੀਰ ਜੀ, ਵੀ ਸਾਂਭ ਲਓ ਭੈਣ ਭਰਾ ਸੇਵਾ ਕਰ ਲਓ, ਦੁੱਧ ਚੋਂਦਾ ਰਹੂ ਸਾਰੀਆਂ ਗਰਮੀਆਂ।
ਹਾਂ ਠੀਕ ਆ ਜੀ, ਲੈ ਮੋੜ ਲਾ ਵੀਰ ਬਿੰਦੇ। ਲਓ ਵੀ ਥੱਲਿਓਂ ਪੂਰੀ ਸਾਫ ਆ, ਠੀਕ ਆ ਜੀ ਵੱਛੀ। ਆਹ ਵੇਖੋ ਇੱਧਰ ਇੱਕ ਬੱਚਾ ਵੀ ਲੱਗਾ ਹਨਾ, ਠੀਕ ਆ ਜੀ।
ਹਾਂ ਲੱਗਾ ਬੱਚਾ ਵੀਰ ਜੀ ਨਾਲ ਛੋਟਾ ਲੱਗਾ ਵੀ ਚੱਲਦਾ ਨਹੀਂ ਸਰੂ।
ਉਹ ਇੱਧਰ ਆਪਣਾ ਪਹਿਲਾਂ ਧਿਆਨ ਨਹੀਂ ਗਿਆ ਸੀਗਾ, ਠੀਕ ਆ ਜੀ।
ਹਾਂ ਨਹੀਂ ਨਹੀਂ ਵੀਰ ਜੀ ਚੱਲਦਾ ਨਹੀਂ ਬੱਚਾ।
ਆ ਬੱਚਾ ਦੇ ਵਿੱਚ ਵੈਲ ਸਰੂ ਜਿਹਾ, ਹਾਂ ਆਹ ਵੇਖੋ, ਕਿਉਂਕਿ ਆਹ ਸੱਜਣ ਵੀਰ ਬਾਅਦ ਇੱਥੇ ਆਣ ਕੇ ਆਖੇ ਵੀ ਹਨਾ ਵੀ ਵੀਰ ਨੇ ਕਹਿਤਾ ਵੀ ਫੋੜ ਛਾਂਗ ਨਹੀਂ, ਪਹਿਲਾਂ ਆਪਣਾ ਧਿਆਨ ਨਹੀਂ ਗਿਆ।
ਹਾਂ ਸਰੂ ਲੱਗਾ ਹੋਇਆ, ਮੈਂ ਕੀ ਤੁਹਾਨੂੰ ਉਹ ਦਿਖਾ ਦਿਓ ਇੱਕ ਵਾਰੀ, ਇਹ ਨਾ ਕੋਈ ਭੈਣ ਭਰਾ ਕੇ ਦਿਖਾਇਆ ਨਹੀਂ ਮੈਨੂੰ। ਹਾਂਜੀ ਹਾਂਜੀ ਨਹੀਂ ਨਹੀਂ ਉਹ ਕੰਮ ਨਹੀਂ ਵੀਰ ਜੀ ਉਹ ਆਪਣੇ ਕੋਲੇ। ਹਾਂ ਕੋਈ ਗੱਲ ਨਹੀਂ ਵੀਰ ਜੀ, ਜੇ ਆਪਾਂ
ਹਾਂ ਬਾਕੀ ਵੱਛੀ ਚੰਗੀ ਆ, ਥੱਲੇ ਬਣ ਬੁਣ ਚੰਗਾ ਜਾਊਗੀ, ਠੀਕ ਆ ਜੀ।
ਹਾਂਜੀ ਸਾਹਮਣੇ ਵਾਲੀ ਵੀਰ ਜੀ ਚਾਰ ਦੇਣਾ।
ਹਾਂ ਸੋਹਣੀ ਆ, ਜਿੰਨੀ ਵੀ ਆ ਸਾਫ ਸੁਥਰੀ ਆ ਵੱਛੀ।
ਹਾਂਜੀ ਠੰਡੀ ਬਹੁਤ ਵੀਰ ਜੀ।
ਹਾਂ ਲੈ ਵੀ ਬਿੰਦੇ ਵੀਰ ਕੀ ਮੁੱਲ ਰਹੂਗਾ, ਦੇ ਦਾਂਗੇ ਕਿੰਨੇ ਦੀ ਅੱਜ?
ਵੀਰ ਜੀ ਰੇਟ ਬਿਲਕੁਲ ਛੋਟੇ ਕਰਨੇ ਆਪਾਂ ਆਰ ਕੇ ਮੇਲੇ ਕਰਕੇ, ਭਾਵੇਂ ਕਰ ਲਈਏ ਤੀਹ ਹਜ਼ਾਰ ਰੁਪਇਆ, ਅਠਾਈ ਹਜ਼ਾਰ ਦੀ ਵੀਰ ਜੀ ਦੇ ਦੇਣੀ, ਤੋਕੜਾਂ ਵਾਲਾ ਮੁੱਲ ਕਰਨਾ ਅਠਾਈ ਹਜ਼ਾਰ ਦੀ ਦੇ ਦਈਏ।
ਆ ਆ ਅਠਾਈ ਹਜ਼ਾਰ ਦੀ ਸੱਜਰ ਵੱਛੀ ਚਲੀ ਜਾਣੀ ਹਨਾ।
ਹਾਂਜੀ ਪੰਜ ਸੌ ਰੁਪਇਆ ਵੀ ਛੋਟ ਕਰਦਾ ਵਿੱਚੋਂ।
ਹਾਂ ਲਓ ਵੀ ਠੀਕ ਆ ਜੀ, ਇਹਦੇ ਵੀ
ਮਾਣ ਹੀ ਕਰਦਾ ਸਾਰਾ ਕੁਝ ਵੀਰ ਜੀ। ਬਿਲਕੁਲ ਇੱਕੇ ਮੁੱਲ ਕਰਨੇ ਵੀਰ ਜੀ, ਜਿਹੜਾ ਮਾਲ ਵੇਚ ਜੇ ਹੁਣ ਸਿਹਤ ਅੱਜ ਖੰਡ ਪਾਠ ਸ਼ੁਰੂ ਹੋਏ ਨੇ ਆ, ਚਲੋ ਸੇਵਾ ਕਰਾਂ ਦਸ ਮਿੰਟ ਜਾ ਕੇ।
ਆ ਵੀ ਹੁਣ ਕਿੰਨੇ? ਸਾਢੇ ਸਤਾਈ ਦੀ।
ਸਾਢੇ ਸਤਾਈ ਹਜ਼ਾਰ ਦੇ ਦਾਂ ਵੀਰ ਜੀ।
ਲਓ ਵੀ ਸਾਢੇ ਸਤਾਈ ਦੀ, ਠੀਕ ਆ ਜੀ।
ਹਾਂਜੀ
ਤੇ ਬਾਕੀ ਕਰਮਾਂ ਵਾਲੀ ਚਲੋ ਕਿਸੇ ਭਰਾ ਨੇ ਦੋ ਚਾਰ ਦਿਨ ਹਜੇ ਸਾਂਭਣੀ ਸੂਤਣੀ ਆ, ਸਵਾਉਣੀ ਆ, ਜੇਰ ਜੁਰ ਪ੍ਰੋਪਰ ਆਪਦੀ ਅੱਖੀ ਵੇਖ ਕੇ ਮੇਰਾ ਭਰਾ ਪਵਾ ਲੂਗਾ, ਠੀਕ ਆ ਜੀ, ਤਸੱਲੀ ਦੇ ਨਾਲ।
ਹਾਂਜੀ ਹਾਂਜੀ
ਬੱਚੀ ਸਾਢੇ ਸਤਾਈ ਹਜ਼ਾਰ ਦੀ ਮਿਲ ਜਾਣੀ ਆ।
ਹਾਂਜੀ
ਕਈ ਵਾਰ ਤੋਕੜ ਪਸ਼ੂ ਨਹੀਂ ਲੱਭਦਾ, ਪਤਾ ਨਹੀਂ ਹੁੰਦਾ ਕਿੰਨੇ ਕੁ ਟਾਈਮ ਦਾ ਸੋਇਆ। ਇਹ ਕਰਮਾਂ ਵਾਲੀਆਂ ਬਿਲਕੁਲ ਗਰਮੀ ਭਰ ਸਾਲ ਭਰ ਮੌਜ ਬਣਾ ਛੱਡਦੀਆਂ, ਠੀਕ ਆ।
ਹਾਂਜੀ
ਇੱਧਰ ਇੱਕ ਝੁੰਗੀ ਵਿਖਾ ਦਨੇ ਤੁਹਾਨੂੰ, ਬੱਚੀ ਬਹੁਤ ਪਿਆਰੀ ਆ।
ਹਾਂਜੀ। ਇਹ ਠੰਡੀ ਬੜੀ ਵੀਰ ਜੀ ਵੇਖੋ।
ਤੇ ਆਹ ਕਰੋ ਚੈੱਕ ਮੇਰਾ ਭਰਾ, ਠੀਕ ਆ ਜੀ।
ਹਾਂ, ਉਹ ਨਹੀਂ ਉੱਤੋਂ ਨਹੀਂ ਹੇਠੋਂ ਆ।
ਆ ਆਹ ਵੇਖੋ ਬਿਲਕੁਲ ਘੜੇ ਵਰਗਾ ਚੱਡਾ ਕਰਮਾਂ ਵਾਲੀ ਦਾ, ਐ ਪੂਰਾ ਵੇਖੋ ਫਾੜੀ ਵਾਲਾ, ਠੀਕ ਆ ਜੀ।
ਹਾਂ,
ਆਹ ਦੇਖੋ,
ਇਹ ਸਵਾ ਲੱਖ ਲਈ ਚੱਡਾ ਹੀ ਵੀਰ ਜੀ ਲੱਗਾ ਇਹਨੂੰ ਉਹਦੇ।
ਹਾਂ
ਵੇਖੋ ਚਵਾਈ ਠੰਡੀ ਬੜੀ, ਮੰਗਾ ਪਾਉਣਾ ਪਾ ਲਓ, ਨਹੀਂ ਨਾ ਪਾਓ ਭਾਵੇਂ।
ਆਂਦੀ ਇਹਨੇ ਕੀ ਕਰਮ ਵਾਲੀ ਨੇ ਆਖਣਾ ਹਨਾ।
ਇੱਕ ਨੰਬਰ ਚਵਾਈ ਇਹਦੀ ਵੀਰ ਜੀ।
ਹਾਂ ਲਓ ਬੱਚੀ ਕਰੋ ਚੈੱਕ, ਠੀਕ ਆ ਜੀ। ਹਾਈਟ ਦਰਮਿਆਨੀ ਆ, ਛੋਟੀ ਹਾਈਟ ਆ, ਦਰਮਿਆਨੀ ਆ, ਬਾਕੀ ਮੂੰਹ ਮੱਥੇ ਦੀ ਚੰਗੀ ਆ।
ਹਾਂਜੀ ਹਾਂਜੀ।
ਮਗਰ ਇਹਦੇ ਕੀ ਆ ਗਿਆ?
ਬੱਚਾ ਵੀਰ ਜੀ ਕੱਲ ਦੀ ਸੂਈ ਆ, ਕੱਲ ਸ਼ਾਮੀ।
ਲਓ ਵੀ ਨਾੜੂਆ ਨਾਲ ਆ ਬੱਚੇ ਦੇ, ਠੀਕ ਆ ਜੀ।
ਹਾਂਜੀ
ਤੇ ਕੱਲ ਦੀ ਸੂਈ ਆ ਬੱਚੀ ਤੇ ਪਲੂਣ ਪਹਿਲਾ ਸੂਆ ਬੱਚੀ ਆ, ਠੀਕ ਆ ਜੀ।
ਹਾਂਜੀ, ਕੱਲ ਸੂਈ ਆ ਸ਼ਾਮੀ।
ਆਹ ਆਹ ਦੇਖੋ,
ਇਸ ਤਰ੍ਹਾਂ ਬਾ ਵੀਰ ਜੀ ਬਹਿ ਜਾਓ ਕਿ ਚੱਕਣੇ ਇਹਨੂੰ ਹੈਗਾ, ਉਹ ਕੰਮ ਨਹੀਂ ਹੈਗਾ ਵੀਰ ਜੀ ਸ਼ੁਕਰ ਖਾਨੇ ਵਾਲਿਆਂ ਦਾ।
ਆਹ ਆਹ ਦੇਖੋ ਜੀ, ਤੇ ਥਣ ਵੀ ਬੜਾ ਪਸੰਦੀ ਵਾਲਾ ਲੱਗਾ, ਠੀਕ ਆ।
ਹਾਂਜੀ,
ਆਹ ਦੇਖੋ, ਆਹ ਕਰੋ ਚੈੱਕ, ਠੀਕ ਆ ਜੀ।
ਚਵਾਈ ਵੀ ਇੱਕ ਨੰਬਰ ਵੀਰ ਜੀ ਇਹਦੀ।
ਲਓ ਵੀ ਠੀਕ ਆ ਜੀ, ਪੂਰਾ ਪਸੰਦੀ ਵਾਲਾ ਥਣ ਆ।
ਹਾਂਜੀ
ਨਾਰਮਲੀ ਚਲੋ ਆਪਾਂ ਨਾਰਮਲੀ ਜ਼ਿਕਰ ਕਰਦੇ ਆ ਵੀ ਕਿਸੇ ਭੈਣ ਨੇ ਚਵਾਈ ਕਰਨੀ ਆ, ਬੱਚਾ ਬਹਿ ਕੇ ਵੀ ਚਵਾਈ ਕਰ ਲੂਗਾ।
ਹਾਂ ਹਾਂਜੀ, ਥਣ ਬੜੇ ਲੱਗੇ ਵੀਰ ਜੀ, ਸਵਾਦ ਵੇਖੋ।
ਆਹ ਦੇਖੋ ਮੇਰਾ ਭਰਾ, ਠੀਕ ਆ। ਸੋ ਫਾੜੀ ਵਾਲਾ ਚੱਡਾ, ਫਾੜੀ ਫੂੜੀ ਬਿਲਕੁਲ ਤੁਸੀਂ ਵੇਖੋਗੇ ਉਨਾ ਹੀ ਪਾੜ ਉਧਰ ਤੇ ਉਨਾ ਹੀ ਪਾੜ ਇੱਧਰ, ਕੋਈ ਬਾਤ ਨਹੀਂ, ਕੋਈ ਘਾਟ ਨਹੀਂ ਗੀ।
ਹਾਂਜੀ
ਬਿਲਕੁਲ ਚੌਂ ਪਾਸੇ ਵੇਖੋਗੇ, ਬਿਲਕੁਲ ਚੌਂ ਗੁੱਠਾਂ ਦੇ ਥਣ ਲੱਗਾ ਕਰਮਾਂ ਵਾਲੀ ਨੂੰ। ਬੱਚੀ ਬਹੁਤ ਪਿਆਰੀ ਆ, ਠੀਕ ਆ ਜੀ। ਸੋ ਇਹ ਵੀ ਬੜੇ ਜਾਇਜ਼ ਰੇਟ ਦੇ ਵਿੱਚ ਅੱਜ ਤੁਹਾਨੂੰ ਮਿਲੂਗੀ। ਮਗਰ ਬੱਚਾ, ਕੱਲ ਦੀ ਸੂਈ ਆ, ਬੋਲਾ ਕਿੰਨਾ ਕੁ? ਦੋ ਟਾਈਮ ਹੋ ਗਈ ਚਵਾਈ।
ਵੀ ਦੋ ਟਾਈਮ ਹੋਈ ਜੋ
ਤੇ ਬਾਕੀ ਬਿੰਦੇ ਵੀਰ ਕਿੰਨਾ ਕੁ ਬੋਲਾ ਕੱਢਿਆ ਨਾਰਮਲ?
ਸੱਤ ਸੱਤ ਕਿਲੋ ਬੋਲਾ ਵੀਰ ਜੀ ਥੱਲੇ, ਸੱਤ ਕਿਲੋ ਵੀਰ ਜੀ ਮਿਹਨਤੀ ਵਾਲਾ ਹੋਊ, ਸੱਤ ਕਿਲੋ ਥੱਲੇ।
ਤੇ ਛੇ ਸੱਤ ਕਿਲੋ। ਲਓ ਜੀ ਸੱਤ ਕਿਲੋ ਬੋਲੇ ਬੋਲਾ, ਠੀਕ ਆ।
ਹਾਂ, ਇਹ ਦੁੱਧ ਕਰ ਦੂ ਬਾਰਾਂ ਤੇਰਾਂ ਵੀਰ, ਸਾਹਮਣੇ ਵਾਲਾ ਬੰਦਾ ਗਾੜੀ ਨੂੰ।
ਹਾਂ ਲਓ ਜੀ ਕਰੋ ਚੈੱਕ, ਠੀਕ ਆ ਜੀ।
ਠੰਡੀ ਬੜੀ ਵੀਰ ਜੀ ਬਹੁਤ ਜ਼ਿਆਦੀ।
ਸੋ ਤੋਹਫਾ ਹੀ ਆ, ਬੱਚੀ ਵੇਖੋ ਤੁਸੀਂ, ਠੀਕ ਆ ਜੀ, ਜਿੱਥੇ ਖੜ ਗਈ ਉੱਥੇ ਖੜ ਗਈ, ਠੀਕ ਆ ਜੀ।
ਹਾਂਜੀ, ਵੇਖੋ ਵੀਰ ਜੀ ਲਗਰਾਂ ਵੇਖੋ ਲੱਗੀਆਂ ਹੋਈਆਂ।
ਸੋ ਚੱਡਾ ਚੁੱਡਾ ਤੁਸੀਂ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਸੋ ਲੇਵਟੀ ਚੰਗੀ ਆ ਬਿਲਕੁਲ, ਕੋਈ ਕਿਸੇ ਰਕਮ ਦੀ ਕਾਲ ਛਾਲ ਨਹੀਂ ਗੀ, ਢੇਰੀ ਆ ਬਿਲਕੁਲ ਐਨ ਪੂਰਾ ਨਰਮਾਈ ਦੇ ਵਿੱਚ ਹੈ।
ਇਹ ਵੀ niliravi ਵੀਰ ਜੀ ਹਿਸਾਬ ਨਾਲ, ਠੰਡੀ niliravi ਵਾਲਾ ਕੰਮ ਹੀ ਇਹਦਾ ਵੀ।
ਹਾਂ niliravi ਵਾਲਾ ਕੰਮ ਹੀ ਆ ਨਾ, ਸੁਭਾਅ ਸੁਭੂ ਜਿਹੜਾ niliravi ਵਾਲਾ।
ਹਾਂਜੀ ਹਾਂ, ਭਾਵੇਂ ਮੰਜੇ ਲਾ ਕੇ ਬੰਨ ਕੇ ਚੋਈ ਜਾਣ ਵੀਰ ਜੀ ਨੂੰ।
ਹਾਂ ਠੀਕ ਆ ਜੀ। ਲੈ ਵੀ ਬਿੰਦੇ ਵੀਰ ਮੋੜ ਲਾ। ਲਓ ਵੀ ਬੱਚੀ ਵੀ ਬਹੁਤ ਪਿਆਰੀ ਆ, ਠੀਕ ਆ ਜੀ। ਤੇ ਬਿਲਕੁਲ ਤਾਜੀ ਸੱਜਰ ਸੂਈ ਆ, ਸੋ ਬੇਫਿਕਰੀ ਆ। ਕਾਫੀ ਵੀਰ ਜਿਵੇਂ ਨਾਰਮਲੀ ਹਰੇਕ ਨੂੰ ਹੁੰਦਾ ਵੀ ਜੇਕਰ ਪੈਸੇ ਲਾਉਣੇ ਤਾਂ ਪਸ਼ੂ ਚਲ ਸੋਇਆ ਸੋਇਆ ਮਿਲ ਜੇ। ਅੱਜ ਜਿਹੜੀ ਇੱਕੋ ਇੱਕ ਬੱਚੀ ਸੂਈ ਹੈ ਤੇ ਬਾਕੀ ਦੋਵੇਂ ਗੱਭਣ ਤੁਹਾਨੂੰ ਵਿਖਾਉਣ ਡਏ ਆ, ਉਹ ਉਸ ਪਾਸਿਓਂ ਕਰਮਾਂ ਵਾਲੀਆਂ ਬਿਲਕੁਲ ਬਿਲਕੁਲ ਜਾਇਜ਼ ਨੇ, ਠੀਕ ਆ ਜੀ। ਚਲੋ ਅੱਜ ਤੁਹਾਨੂੰ ਦੋ ਰੁਪਈਏ ਸਸਤੀਆਂ ਮਿਲ ਜਾਣਗੀਆਂ। ਤੇ ਇਹ ਬਿੰਦੇ ਵੀਰ ਕੀ ਮੁੱਲ ਰਹੂਗਾ ਬੱਚੀ ਦਾ ਅੱਜ?
ਵੀਰ ਜੀ ਮੁੱਲ ਪੈਂਤੀ ਹਜ਼ਾਰ ਰੁਪਈਆ ਜੋ, ਬੱਤੀ ਹਜ਼ਾਰ ਦੀ ਵੀਰ ਜੀ ਦੇ ਦੇਣੀ ਬੱਚੀ, ਤਿੰਨ ਹਜ਼ਾਰ ਰੁਪਈਆ ਛੋਟ ਕਰ ਦੇਣੀ ਇਹਦੀ ਵੀ।
ਆ ਇਹ ਬੱਤੀ ਦੀ ਹਾਂ ਨਹੀਂ ਹੈ, ਠੀਕ ਹੈ ਵੀ,
ਹਾਂਜੀ ਵੀਰ ਜੀ ਬੱਤੀ ਹਜ਼ਾਰ ਦੀ। ਵੀਰ ਜੀ ਆਪਾਂ ਦੋ ਹਜ਼ਾਰ ਰੁਪਏ ਕਮਾਈ ਲੈ ਕੇ ਦੇ ਦਿੰਦੇ ਹਾਂ, ਬੱਤੀ ਦੀ ਲਈ ਦੋ ਹਜ਼ਾਰ ਕਮਾਈ ਨਾ ਦੇ ਦੇਣੀ ਵੀਰ ਜੀ, ਆਪਾਂ ਨੂੰ ਜ਼ਿਆਦਾ ਲਾਲਚ ਨਹੀਂ ਹੈਗਾ ਕੋਈ ਵਿੱਚ।
ਠੀਕ ਆ ਜੀ।
ਹਾਂ, ਆਪਾਂ ਨੂੰ ਹੁੰਦਾ ਦੋ ਹਜ਼ਾਰ ਭੈਣ ਭਰਾਵਾਂ ਵੇਖਣ ਦੇ ਆ, ਚਲੋ ਮਾਲ ਵੇਖ ਜੂ ਵਿਹਲੇ ਹੋ ਜਾਂਗੇ ਦਰ ਦੇਣਾ।
ਆ ਬਸ ਬਸ ਬਿਲਕੁਲ ਇਸੇ ਤਰ੍ਹਾਂ ਹੀ ਆ।
ਹਾਂਜੀ, ਤੇ ਆਪਾਂ ਬੱਤੀ ਹਜ਼ਾਰ ਦੀ ਵੀਰ ਜੀ ਦੇ ਦੇਣੀ ਆ, ਕੋਈ ਆਊਗਾ ਤਾਂ ਮਾਨਤਾ ਕਰਾਂ ਛੋੜ ਕਰ ਦਾਂਗੇ, ਪੰਜ ਸੌ ਰੁਪਏ ਛੋੜ ਕਰ ਦੀ ਵਿੱਚੋਂ ਆਏ।
ਲਓ ਵੀ ਚਲੋ ਵੀ ਪੰਜ ਸੌ ਰੁਪਇਆ ਛੋੜਾ, ਕੋਈ ਸੌ ਦੋ ਸੌ ਰੁਪਇਆ ਬਾਹਲਾ ਸਖਤਾਈ ਨਹੀਂ ਹੈਗੀ ਕਿ ਵੀ ਸੌ ਦੋ ਸੌ ਹੀ ਛੱਡਣਾ।
ਹਾਂਜੀ, ਛੋੜ ਕਰ ਦਾਂਗੇ। ਹਾਂਜੀ
ਪੰਜ ਸੌ ਰੁਪਇਆ ਹੋਰ ਵੀ ਵਿੱਚੋਂ ਲੈਸ ਹੋ ਜੂ, ਸਾਢੇ ਇਕੱਤੀ ਦੀ ਪਹੁੰਚ, ਸਾਢੇ ਇਕੱਤੀ ਦੀ ਮਿਲ ਜਾਊਗੀ, ਠੀਕ ਆ।
ਹਾਂਜੀ, ਹੋ ਜੇ ਕਰ ਦਾਂਗੇ ਵੀਰ ਜੀ। ਹਾਂਜੀ,
ਆਣ ਕੇ ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀ ਕਰ ਲਵੇ। ਥਾਨ ਕਰਮ ਵਾਲੀ ਨੂੰ ਪੂਰਾ ਹੱਥੀ ਚਵਾਈ ਵਾਲਾ ਲੱਗਾ, ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤਾਂ ਦਿਖਾ ਵੀ ਦਿੱਤੀਆਂ ਨੇ ਵਿੱਚ ਵੀਡੀਓ ਦੇ।
ਚਵਾਈ ਇੱਕ ਨੰਬਰ ਵੀ ਚਵਾਈ ਨਹੀਂ ਮਾੜੀ ਹੈਗੀ ਇਹਦੀ, ਕੋਈ ਚੱਕਰ ਜੋ।
ਹਾਂ, ਹੈ ਬੜੀ ਠੰਡੀ ਧੀਰੀ ਉਦਾਂ।
ਹਾਂਜੀ,
ਇੱਧਰ ਇੱਕ ਵੈੜ ਆਪਣੇ ਕੋਲ ਜਿਹੜੀ ਆਹ ਖੜੀ ਹੈ ਵੀਰ ਬਿੰਦੇ, ਇਹ ਸਮਾਂ ਲੈਂਦੀ ਹੈ ਜੇ,
ਇਹ ਸਮਾਂ ਵੀ ਕੱਚੀ ਕੱਚੀ ਵੱਛੀ ਵੇਖੋ ਵੀਰ ਜੀ।
ਲੈ ਜੂ ਟਾਈਮ ਅਜੇ ਖੁੱਲਾ ਡੁੱਲਾ ਹੈ।
ਹਾਂਜੀ, ਲੜ ਬੜੇ ਵੀਰ ਜੀ, ਸਾਹਮਣੇ ਪੈਣੀ ਚਾਰ ਦਿਨ ਵੱਛੀ, ਢਿੱਲਾਂ ਬੜੀਆਂ ਬਹੁਤ ਜ਼ਿਆਦੀਆਂ ਦੀਆਂ ਵੇਖੋ ਵੀਰ ਜੀ।
ਆ ਬਾਕੀ ਲਾਏ ਬਣਾ ਕੇ ਪਈ ਹੈ ਕਾਫੀ, ਆਹ ਵੇਖੋ।
ਹੁਣ ਚੱਲ ਆਪਾਂ ਮਿਲੇਗਾ ਕਿ ਆਖਿਆ ਦੇ ਦਈਏ, ਚੱਲ ਸਾਂਭੀ ਨਹੀਂ ਜਾਂਦੇ ਚਾਰ ਦਿਨ ਡੰਗਰ ਆ, ਤਾਂ ਵੀ ਸਾਂਭੀ ਹੋਇਆ ਜਿੱਥੇ ਮਰਜ਼ੀ ਵੇਲੀਏ ਵੀਰ ਜੀ।
ਹਾਂ ਬਿਲਕੁਲ। ਲਓ ਵੀ ਇਹਦਾ ਕੱਦ ਤਕਰੀਬਨ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਆ, ਵਜਨ ਵੁਜਨ ਪੂਰਾ, ਬਾਕੀ ਹੈ ਚਾਰੂ ਆ, ਠੀਕ ਆ ਜੀ।
ਹਾਂ, ਪੂਰਾ ਪਲੱਸ ਵੱਡਾ ਵਾ। ਹਾਂਜੀ,
ਪੂਰਾ ਰੱਜ ਪੁੱਜ ਕੇ ਕਰਮਾਂ ਵਾਲੀ ਖਾਂਦੀ ਆ। ਬਾਕੀ ਤੁਹਾਡੇ ਸਾਹਮਣੇ ਸੂਬਿਆਂ ਦੇ ਵਿੱਚ ਕਿੰਨਵਾਂ ਹੋਊਗੀ? ਦੂਜਾ ਤੀਜਾ ਸੂਬਾ।
ਨਹੀਂ ਤੀਜਾ ਸੂਣਾ ਵੀਰ ਜੀ ਕੰਮ ਨਹੀਂਗਾ, ਤੀਜਾ ਸੂਆ, ਝੂਠ ਨਹੀਂ ਮਾਰਨਾ ਵੀਰ ਜੀ।
ਲਓ ਵੀ ਤੀਜਾ ਸੂਬਾ, ਠੀਕ ਆ ਜੀ। ਕਰਾਓ ਸੰਗ, ਇੱਕ ਰੰਗ ਬਿਲਕੁਲ ਬਲੈਕ।
ਹਾਂਜੀ, ਕ੍ਰਾਸ। ਹਾਂਜੀ
ਸੋ ਮੱਥੇ ਤੋਂ ਮੂੰਹ ਤੋਂ ਗੱਲ ਕਰਕੇ ਪੂਛ ਤੱਕ ਆਪਾਂ ਆਈਏ ਤੇ ਬਿਲਕੁਲ ਇੱਕ ਵਾਲ ਨਹੀਂ ਵਿੱਚ ਚਿੱਟਾ, ਇੱਕ ਰੰਗ ਬਲੈਕ ਵਹਿੜ।
ਹਾਂਜੀ,
ਥਣ ਕਰਮਾਂ ਵਾਲੀ ਹੱਥੀ ਮੁੱਠੀ ਵਾਲਾ ਬਣਾਊਗੀ ਤੇ ਸਮਾਂ ਲੈਂਦੀ ਹੈ ਜੇ ਦਸ ਬਾਰਾਂ ਦਸ ਬਾਰਾਂ ਕ ਲੈਂਦੀ ਆ ਦਿਨ।
ਦਿਨ ਲੈ ਜਾਊਗੀ। ਹਾਂਜੀ, ਦਿਨ ਜਿੰਨੇ ਹੋਊ ਉਹਨੇ ਵੀਰ ਜੀ ਜ਼ਿਆਦਾ ਬਣ ਜੂ ਵੈੜ।
ਆ ਟਿੱਪਣ ਟੁੱਪਣਾ ਇੱਕੋ ਜਿਹਾ ਨਹੀਂ ਜੀ।
ਮੈਂ ਨਾ ਵੀਰ ਜੀ ਇੱਕ ਵਧੀਆ ਚੁੱਪਣ ਦੇ।
ਚਲੋ ਵੀ ਲੈ ਬਿੰਦੇ ਵੀਰ, ਬਿੰਦੇ ਵੀਰ ਕੱਢ ਲਾ ਬਾਹਰ, ਇਹਨੂੰ ਦਿਖਾ ਦਈਏ।
ਹਾਂਜੀ ਵੀਰ ਜੀ।
ਲਓ ਵੀ ਟਿੱਪਣ ਦੋਸਤੋ ਇੱਕ ਨੰਬਰ ਆ। ਬਾਕੀ ਜਿਹੜੇ ਭਰਾ ਨੇ ਪੈਸੇ ਲਾਉਣੇ ਇੱਥੇ ਆਣ ਕੇ ਤਸੱਲੀ ਤੁਸੀਂ ਕਰ ਹੀ ਲੈਣੀ ਆ। ਚਾਰੇ ਥਣ, ਕੋਈ ਪੰਜਵੀਂ ਫੋਟ ਨਹੀਂ ਕੀ ਨਾਲ, ਠੀਕ ਆ, ਬੱਚਾ ਕੋਈ ਨਹੀਂ ਲੱਗਾ। ਤੇ ਕੱਦ ਤਕਰੀਬਨ ਤੁਹਾਨੂੰ ਆਪਾਂ ਮੈਂਸ਼ਨ ਕਰ ਹੀ ਦਿੱਤਾ, ਆਮ ਨਾਰਮਲ ਮੀਡੀਅਮ ਤੋਂ ਵੱਡੀ ਹਾਈਟ ਆ, ਠੀਕ ਆ ਜੀ।
ਵੀਰ ਜੀ ਵੈੜ ਕੱਚੀ ਕੱਚੀ ਹੈ, ਵੈੜ ਬਹੁਤ ਭਲੀ ਬੜੀ ਵੀਰ ਜੀ।
ਵੀ ਥੱਲੇ ਝੋਲਾ ਝਾਲਾ ਬੜਾ ਬਣੂਗੀ ਚੰਗਾ ਥੱਲਿਓਂ।
ਹਾਂ, ਬਹੁਤ ਜ਼ਿਆਦਾ ਵੀਰ ਜੀ, ਵੇਖੋ ਠੰਡੀ ਬੜੀ ਵੀਰ ਜੀ ਇੱਕ ਤੇ, ਜੇ ਮਰਜ਼ੀ ਬੈਠੇ ਰਹੋ ਥੱਲੇ।
ਹਾਂ ਹਾਂ ਆਹ ਕਰੋ ਜਾ ਕੇ, ਠੀਕ ਆ ਜੀ।
ਹਾਂਜੀ,
ਸੋ ਇਹਨਾਂ ਚੀਜ਼ਾਂ ਦਾ ਜਿਹੜਾ ਦੋਸਤੋ ਵੈਸੇ ਕੋਈ ਮੁੱਲ ਨਹੀਂਗਾ, ਜਿਵੇਂ ਪਸ਼ੂ ਠੰਡੇ ਧੀਰੇ ਆ, ਕੋਈ ਛਟਾਕਲ ਜਾਂ ਪਸ਼ੂ ਵੈਸੇ ਲੈ ਜਾਈਏ ਤੇ ਉਹ ਵੀ ਧੋਖੇ ਵਾਲੀ ਗੱਲ ਆ।
ਨਹੀਂ ਨਹੀਂ ਵੀਰ ਜੀ, ਇਸ ਤਰ੍ਹਾਂ ਜੇ ਮਰਜ਼ੀ ਬਹਿ ਛੱਡ ਕੇ ਇਹਨੂੰ ਕੋਈ ਚੱਕਰ ਨਹੀਂ ਹੈਗਾ। ਹਾਂਜੀ, ਨਹੀਂ ਨਹੀਂ ਵੀਰ ਜੀ, ਉਹ ਕੰਮ ਨਹੀਂ ਵੀਰ, ਠੰਡੀ ਬਹੁਤੀ ਜ਼ਿਆਦੀ ਵੀਰ ਜੀ।
ਆਹ ਵੇਖੋ ਸੀਲ ਸਲੱਗ ਕਰਮਾਂ ਵਾਲੀ, ਠੀਕ ਆ ਜੀ, ਜਿੱਦਾਂ ਮਰਜ਼ੀ ਚੋਈ ਚੱਲਿਆ ਜੇ, ਫਰਾਜੀ ਆ ਕਰਮਾਂ ਵਾਲੀਆਂ।
ਹਾਂਜੀ, ਫਰਿੱਜ ਵੀਰ ਜੀ ਬਹੁਤ ਜ਼ਿਆਦੀ।
ਆਹ ਵੇਖੋ ਇੱਕ ਪਾਸਿਓਂ ਵੀ ਤੁਹਾਨੂੰ ਦਿਖਾ ਦਈਏ ਆਪਾਂ, ਬੇਲ ਬੂਲ ਵੀ ਸੋਹਣੀ ਆ, ਬਾਕੀ ਰੱਜੀ ਪੂਜੀ ਆ ਕਰਮਾਂ ਵਾਲੀ, ਫੁੱਲ ਵਜਨ ਵੇਟ ਦੇ ਵਿੱਚ ਆ, ਠੀਕ ਆ ਜੀ। ਸੋ ਕਿਸੇ ਰਕਮ ਦੀ ਕੋਈ ਕਾਹਲ ਨਹੀਂ ਗੀ ਤੇ ਕੋਈ ਭੱਜ ਨੱਠ ਨਹੀਂ ਕਰਦੀ ਕਿ, ਬਿਲਕੁਲ ਨਰਮ ਤੋਰਾ, ਠੀਕ ਆ ਜੀ, ਸੋਹਣੀ ਹਾਈਟ ਕੱਦ ਦੇ ਵਿੱਚ, ਬਹੁਤ ਵਧੀਆ, ਠੀਕ ਆ। ਬਾਕੀ ਥੱਲਿਓਂ ਚੰਗਾ ਸਫਾਈ ਵਾਲਾ ਚੱਡਾ ਸਾਹਮਣੇ ਲਿਆ ਕੇ ਪੇਸ਼ ਕਰੂਗੀ।
ਹਾਂ, ਬਹੁਤ ਜ਼ਿਆਦਾ ਵੀਰ ਜੀ।
ਅਜੇ ਬੰਨਾ ਬੁੰਨਾ ਵੈੜ ਨੇ, ਹਾਂ ਟਾਈਮ ਲੱਗਣਾ ਫਿਰ ਕੋਈ ਦਸ ਦਿਨ ਥੋੜੇ ਨਹੀਂ ਹੁੰਦੇ, ਦਸ ਦਿਨ ਦੋ ਤਿੰਨਾਂ ਦਿਨਾਂ ਦੇ ਵਿੱਚ ਵੀ, ਹਾਂ ਦੋ ਚੌਂ ਦਿਨਾਂ ਦੇ ਵਿੱਚ ਹੀ ਪਸ਼ੂ ਚੇਂਜ ਹੋ ਜਾਂਦਾ।
ਹਾਂਜੀ, ਹਜੇ ਟਾਈਮ ਲੱਗਣਾ ਵੀਰ ਜੀ, ਦਿਨ ਲੈਂਦੀ ਬੱਚੀ। ਹਾਂਜੀ, ਦਸ ਬਾਰਾਂ ਦਿਨਾਂ ਵਿੱਚ ਹੀ ਆ ਜਾਊ ਪੂਰੀ ਥੱਲੇ। ਹਾਂਜੀ, ਕੋਟਾ ਹੀ ਵੱਛੀ, ਝੋਲਾ ਕੋਟਾ ਹੀ ਹੁਣ ਵੇਖ ਲਓ।
ਬਾਕੀ ਚਲੋ ਦਿਨ ਹਜੇ ਖੁੱਲੇ ਡੁੱਲੇ। ਆਹ ਵੇਖੋ, ਠੀਕ ਆ ਜੀ, ਬਹੁਤ ਸੋਹਣਾ ਝੋਲਾ ਝਾਲਾ ਥੱਲੇ ਤੇ ਭਰੂਗੀ ਬਿਲਕੁਲ ਪਟਾਂ ਦੇ ਸਾਹਮਣੇ ਦੇ ਵਿਚਕਾਰ ਜਿਹੜਾ ਦੋਸਤੋ ਚੱਡਾ ਲੇਵਾ ਤਿਆਰ ਕਰੂਗੀ, ਬਹੁਤ ਸੋਹਣਾ ਲੇਵਾ ਤਿਆਰ ਕਰ ਲੂਗੀ, ਠੀਕ ਆ ਜੀ।
ਹਾਂ ਹਾਂਜੀ
ਸੋ ਬਾਕੀ ਆਪਾਂ ਗੱਲ ਦਿਨਾਂ ਤੇ ਛੱਡ ਦਿੰਦੇ ਆ, ਦਿਨ ਲੈਂਦੀ ਆ ਜੇ, ਠੀਕ ਆ ਜੀ।
ਹਾਂਜੀ, ਤੇ ਕੱਚੀ ਕੱਚੀ ਹੈ ਵੱਛੀ।
ਹਾਂ ਕੱਚੀ ਕੱਚੀ ਆ, ਕੋਈ ਬਾਰਾਂ ਦਸ ਦਿਨ, ਤੇ ਮੇਰਾ ਭਰਾ ਜਿਹੜਾ ਅੱਜ ਲੈ ਜਾਊਗਾ, ਚਲੋ ਉਹ ਦੋ ਚਾਰ ਪੈਸੇ ਤੁਹਾਨੂੰ ਸਸਤੀ ਮਿਲ ਜੂਗੀ, ਬਾਕੀ ਕੋਈ ਦੋ ਚਾਰ ਪੈਸੇ ਦਾ ਨਫਾ ਵੀ ਲੈ ਸਕਦੇ ਹੋ।
ਹਾਂ, ਲੈਂਦੀ ਆ, ਕਮਾ ਲੂਗਾ।
ਠੀਕ ਆ। ਲੈ ਵੀ ਬਿੰਦੇ ਵੀਰ, ਕੀ ਮੁੱਲ ਕਿੰਨੇ ਦੇ ਦੇ ਦਾਂਗੇ ਅੱਜ?
ਵੀਰ ਜੀ ਮੁੱਲ ਪਚਵੰਜਾ ਹਜ਼ਾਰ ਰੁਪਇਆ ਜੋ, ਬਵੰਜਾ ਦੀ ਦੇ ਦਾਂਗੇ ਬੱਚੇ ਵੀਰ ਜੀ।
ਆ ਬਵੰਜਾ ਦੀ।
ਹਾਂ, ਪੂਰੇ ਇਕਵੰਜਾ ਹਜ਼ਾਰ ਵੀਰ, ਹਜ਼ਾਰ ਰੁਪਏ ਛੋੜ ਕਰਨਾ, ਪੂਰੇ ਇਕਵੰਜਾ ਹੀ ਦੇ ਦਾਂਗੇ ਬੱਚੀ।
ਠੀਕ ਹੈ ਵੀ। ਚਲੋ ਵੀ।
ਹਾਂਜੀ, ਉਹ ਵੀ ਅੱਜ ਵੀ ਸਾਂਭ ਜਾਏ ਕੋਈ ਚਾਰ ਰੁਪਏ ਲੈ ਲਊ, ਆਪਾਂ ਵੀ ਆਪਾਂ ਵੀ ਵਿਹਲੇ ਹੋ ਜਾਏ, ਨਾਲੇ ਕੋਈ ਸਾਂਭ ਲਊ ਭੈਣ ਭਰਾ ਜੇ ਰੋਟੀ ਰੋਟੀ ਦਿੰਦੀ ਵੀਰ ਜੀ ਰੱਜ ਕੇ, ਵੱਛੀ ਕੱਚੀ ਕੱਚੀ ਆ
ਆ ਵੱਛੀ ਚਲੋ ਸਾਂਭਣ ਵਾਲੀ ਆ ਵੱਛੀ, ਲੈ ਲਓ ਬਿਲਕੁਲ। ਆ ਵੱਛੀ ਇਹ ਵੀ ਤੁਸੀਂ ਥੋੜਾ ਜਿਹਾ ਤਾਂ ਮਤਲਬ ਆਪਾਂ ਦਸ ਪੰਜ ਦਿਨ ਸਾਂਭ ਸਕਦੇ ਆਪਾਂ, ਜਿਹੜੀ ਚਲੋ ਦੱਸੀ ਆ ਵੀ ਆਪਣੇ ਬੜੇ ਵੱਡੇ ਸਮਾਗਮ ਹੋਣ ਜਾ ਰਹੇ ਆ, ਤੇ ਉਸ ਉਸ ਸੰਬੰਧ ਦੇ ਵਿੱਚ ਚਲੋ ਤੁਸੀਂ ਆਖਿਆ ਵੀ ਕੋਈ ਅੱਠ ਸੱਤ ਦਿਨ ਆਪਣੇ ਤੋਂ ਸਾਂਭ ਸੰਭਾਲਦਾ ਵੀ ਔਖਾ, ਨਾਲੇ ਵਪਾਰ ਦਾ ਨਾ, ਚਲੋ ਅੱਜ ਦੋ ਰੁਪਈਏ ਸਸਤੀ ਦੇ ਦਾਂਗੇ, ਚਲੋ ਕੋਈ ਦਸ ਦਿਨ ਸਾਂਭਣਾ ਆਪਾਂ ਨੂੰ ਔਖਾ ਹੋ ਜਾਂਦਾ ਨਾ, ਇਸੇ ਤਰ੍ਹਾਂ ਹੀ ਆ।
ਵੀ। ਹਾਂਜੀ ਹਾਂਜੀ, ਹਾਂ ਮੈਂ ਸਮਾਗਮ ਕਰਕੇ ਤਾਂ ਕੇ ਦੇ ਜਾਂਦੇ ਕੱਚੀ ਵੱਛੀ ਆਪਾਂ ਨਹੀਂ ਸੰਭਾਲਿਆ, ਡੰਗਰ ਡਾਊਨ ਹੋ ਜਾਂਦਾ ਵੀਰ ਜੀ। ਹਾਂਜੀ, ਸਾਂਭੂ ਉਹਨੇ ਵੀ ਖਰਚਾ ਕਰਨਾ ਵੀਰ ਜੀ ਜਾ ਕੇ। ਹਾਂਜੀ
ਲਓ ਵੀ ਅੱਜ ਕਸਰਾਂ ਕੁਸਰਾਂ ਕੱਢ ਕੇ ਕਿਸਾਨ ਵੀਰੋ ਇਕਵੰਜਾ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ। ਥਣ ਲੇਵੇ ਦੀ ਆਪਾਂ ਤੁਹਾਨੂੰ ਦਿਖਾਤੀ ਹੈ, ਝੋਲਾ ਝਾਲਾ ਚੰਗਾ, ਥੱਲਿਓਂ ਕਰਮਾਂ ਵਾਲੀ ਦਾ ਰੰਗ ਰੁੰਗ ਬਹੁਤ ਸੋਹਣਾ, ਨਰਮਾ ਪੂਰੀ, ਤੋਰੇ ਤਾਰੇ ਤੋਂ ਸੁਭਾਵਿਕ ਤੌਰ ਵੀ ਬੜਾ ਠੰਡਾ ਮਿੱਠਾ। ਇਹ ਅੱਜ ਤਿੰਨੇ ਐਨੀਮਲ ਵਿਕਾਊ ਆ ਬਿੰਦੇ ਵੀਰ ਦੇ ਕੋਲ, ਤੇ ਤਿੰਨਾਂ ਦੀ ਆਪਾਂ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਉਮੀਦ ਕਰਦੇ ਆ ਪਸ਼ੂ ਚੰਗੇ ਲੱਗੇ ਹੋਣਗੇ। ਰੇਟ ਬੜੇ ਜਾਇਜ਼ ਹੁੰਦੇ ਆ ਹਰ ਵਾਰ, ਅੱਜ ਨਹੀਂ ਤਕਰੀਬਨ ਹਰ ਵਾਰ ਹੀ ਰੇਟ ਬੜੇ ਜਾਇਜ਼ ਹੁੰਦੇ ਆ, ਸੂਤਰ ਜਿਹਾ ਹੀ ਮੁੱਲ ਹੁੰਦਾ।
ਵੀਰ ਜੀ, ਮੈਂ ਇੱਕੋ ਆਨਾ ਵੀ ਪਾਸ ਕਰਕੇ ਇੱਥੇ ਡੰਗਰ ਲੈ ਕੇ ਜਾਓ ਵੀਰ ਜੀ, ਸਾਡੀ ਗਰੰਟੀ ਘਰ ਦੀ ਆ।
ਆਹ ਆਹ
ਜੇ ਹੁਣ ਦੁੱਧ ਵੀ ਜੀ ਪਾਲਾਂਗੇ ਚੋਲਾਂਗੇ, ਜੋ ਕਿ ਦੁੱਧ ਘਟ ਜਾਂਦਾ ਸਾਡੇ ਵੀਰ ਜੀ, ਸਾਡੇ ਬਾਹਰ ਦੀ ਗਰੰਟੀ ਕੋਈ ਨਹੀਂ ਹੈਗੀ।
ਆ ਆ ਬਾਅਦ ਦੀ ਕੋਈ ਗਰੰਟੀ ਨਹੀਂ।
ਇੱਥੇ ਦੋ ਦਿਨ ਚੋਗ ਲਿਆ, ਤਿੰਨ ਦਿਨ ਚੋਗ ਲਿਆ ਸਾਡੇ ਘਰੋਂ।
ਹਾਂ
ਅਸੀਂ ਸੱਤ ਕੋਲ ਬੋਲਾ, ਅਸੀਂ ਸੱਤ ਕੋਲ ਇੱਥੇ ਬੋਲਾ ਬਣਾ ਕੇ ਦੇ ਦਾਂਗੇ ਜਿਹਨੇ ਮਿਲਣਾ।
ਬਿਲਕੁਲ ਬਿਲਕੁਲ
ਚਵਾਈ ਇੱਕ ਨੰਬਰ ਡੋਕਲ ਬਾਹਰ ਘਰੋਂ ਸਾਡੀ ਗਰੰਟੀ ਹੈ ਦੀ ਵੀਰ ਜੀ। ਦੁੱਧ ਪਾਲਾਂਗੇ ਚੋਲਾਂਗੇ, ਨਹੀਂ ਚੋਏ ਦੁੱਧ ਨਹੀਂ ਦੇਣਾ ਇਹਨਾਂ ਨੇ ਵੀਰ ਜੀ।
ਬਿਲਕੁਲ ਜੀ, ਨਹੀਂ ਦੇਣਾ ਹੈਗਾ ਦੁੱਧ ਫਿਰ ਬਿੰਦੇ।
ਹਾਂ ਇਹ ਵੀ ਆਖਰੀ ਕੀ ਆਖਰੀ ਦੁੱਧ ਨਹੀਂ ਦਿੰਦੀ, ਘਟ ਗਈ ਵੱਧ ਗਈ ਵੀਰ ਜੀ, ਅਸੀਂ ਵੀ ਜਿਹੜੀ ਮਾਲ ਲਿਆ ਹੀ ਆ, ਸਾਡਾ ਘਰ ਦਾ ਮਾਲ ਤਾਂ ਹੈਗਾ ਨਹੀਂ ਵੀਰ ਜੀ।
ਹਾਂ ਬਿਲਕੁਲ ਜੀ ਬਿਲਕੁਲ,
ਇਹ ਚੱਕਰ ਆਪ ਤਸੱਲੀ ਕਰਕੇ ਲੈ ਕੇ ਜਾਓ।
ਸੱਚੀ ਗੱਲ ਆ। ਲਓ ਵੀ ਬਾਕੀ ਮੇਰਾ ਭਰਾ ਪ੍ਰੋਪਰ ਆਪਾਂ ਤੁਹਾਨੂੰ ਸਾਰੇ ਪਾਸਿਓਂ ਦਿਖਾ ਦਿੰਦੇ ਆ ਪਸ਼ੂ, ਠੀਕ ਆ ਜੀ।
ਹਾਂਜੀ
ਕੋਈ ਲਕੋਸ਼ ਪੋਜਾ ਨਹੀਂ ਰੱਖਿਆ ਜਾਂਦਾਗਾ। ਅੱਗੋਂ ਭਰਾਵਾਂ ਨਾਲ ਵੀ ਆਪਣੀ ਸਿੱਧੀ ਗੱਲਬਾਤ ਹੁੰਦੀ ਹੈ ਵੀ ਕੋਈ ਉਨੀ ਕੀ ਗੱਲ ਹੈਗੀ ਤਾਂ ਪਹਿਲਾਂ ਹੀ ਕਲੀਅਰ ਦੱਸ ਦਿੱਤੀ ਜਾਵੇ।
ਹਾਂਜੀ,
ਸਾਫ ਸੁਥਰੇ ਪਸ਼ੂ ਆ, ਜਾਇਜ਼ ਛੋਟਾ ਪੜਤਾ, ਕਰੋ ਸੰਪਰਕ, ਕਰੋ ਗੱਲਬਾਤ। ਤੇ ਇੱਕ ਬਿੰਦੇ ਵੀਰ ਨੰਬਰ ਆਪਦੇ ਕਰ ਦਿਓ ਸਾਂਝੇ।
ਬਾਹਠ ਅੱਠ ਉਣੰਜਾ ਗਿਆਰਾਂ ਦੋ ਸੱਤਰ।
ਹਾਂ ਠੀਕ ਗੱਲਬਾਤ ਆ। ਬਾਕੀ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।